ਕੀ ਹੋ ਗਿਆ ਅਹ, ਜਿਹੜੇ ਚੋਰੀ ਵਗੈਰਾ ਕੀ?
ਭਾਜੀ ਪਤਾ ਨਹੀਂ ਕਿ ਇੱਕ ਫੋਨ ਕਰ ਰਹੀ ਸੀ, ਮੈਂ ਸਵੇਰੇ ਉੱਠੀ ਹਾਂ, ਇਹਨਾਂ ਦੀ ਤਬੀਅਤ ਕੁਛ ਰਾਤ ਦੀ ਖਰਾਬ ਸੀਗੀ ਤੇ ਮੈਂ ਸਵੇਰੇ ਉੱਠੀ ਹਾਂ ਤੇ ਉੱਠ ਕੇ ਇਹਨਾਂ ਨੂੰ ਚਾਹ ਪਾਣੀ ਦਿੱਤਾ ਤੇ ਬਾਅਦ ਵਿੱਚ ਬੇਟੇ ਦਾ ਫੋਨ ਆ ਗਿਆ ਕੈਨੇਡਾ ਤੋਂ, ਉੱਥੋਂ ਗੱਲ ਕੀਤੀ ਹੈ ਤੇ ਬਸ ਉੱਥੋਂ ਗੱਲ ਕਰਕੇ ਤੇ ਮੈਂ ਕਿਹਾ ਚੱਲ ਮੈਂ ਨਹਾ ਲੈਂਦੀ ਹਾਂ, ਕਹਿੰਦੇ ਤੂੰ ਨਹਾ ਲੈ। ਤੇ ਮੈਂ ਨਹਾਉਣ ਨੂੰ ਬਸ ਕਮਰੇ 'ਚ ਵੜਨ ਲੱਗੀ ਹਾਂ ਤੇ ਦੇਖਿਆ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਤੇ ਆਣ ਕੇ ਦੇਖਿਆ ਤਾਂ ਅਲਮਾਰੀ ਪੂਰੀ ਮੇਰੀ ਐਨ ਖਲੇਰੀ ਪਈ ਹੈ, ਖਿਲਰੀ ਪਈ ਸਾਰੇ।
ਹੂੰ ਹੂੰ ਹੂੰ
ਆਹ ਪਰਸ ਦੇਖੋ ਤੁਸੀਂ, ਪਰਸ ਵੀ ਸਾਰੇ ਖਿਲਰੇ ਪਏ ਨੇ।
ਹੂੰ
ਤੇ ਉਹ ਥੋੜ੍ਹਾ ਜਿਹਾ ਮੈਂ ਦੇਖਿਆ, ਮੈਂ ਪੈਸੇ ਕਿੱਥੇ ਗਏ ਪੈਸੇ, ਇੱਧਰੋਂ ਪੈਸੇ ਦੇਖਿਆ, ਪੈਸੇ ਨਹੀਂ ਹੈਗੇ। ਇੱਧਰੋਂ ਦੀ ਮੈਂ ਆਪਣਾ ਪਰਸ ਦੂਸਰਾ ਦੇਖਿਆ ਤੇ ਬਾਕੀ ਹਾਲੇ ਕੋਈ ਪਤਾ ਨਹੀਂ ਵੀ ਉਹ ਹੋਰ ਵੀ ਮੇਰਾ ਸਮਾਨ ਪਿਆ। ਮੈਂ ਹਾਲੇ ਉਹਨਾਂ ਨੇ ਕਿਹਾ ਕਿਸੇ ਨੂੰ ਹੱਥ ਨਹੀਂ ਲਾਉਣਾ, ਨਾ ਲਾਓ ਹਾਲੇ ਹੱਥ ਕਿਸੇ ਨੂੰ।
ਹੂੰ ਤੇ ਭਾਜੀ, ਤੁਹਾਨੂੰ ਕੀ ਲੱਗਦਾ ਵੀ ਅ, ਅੰਦਾਜ਼ਾ ਕੋਈ ਲੱਗਾ ਵੀ ਕਿੰਨਾ ਕੁ ਨੁਕਸਾਨ ਹੋ ਚੁੱਕਾ, ਕੀ ਕੀ ਲੈ ਗਏ?
ਅਸੀਂ ਭਾਜੀ ਹਾਲੇ ਜਿੰਨਾ ਕੁ ਮੇਰੇ ਹਿਸਾਬ ਨਾਲ ਹੈ, ਲੱਖ ਰੁਪਏ ਦੇ ਕਰੀਬ ਤਾਂ ਹੋਣਾ ਹੀ ਹੈ, ਕਿਉਂਕਿ ਚਾਲੀ ਤੀਹ ਚਾਲੀ ਤਾਂ ਮੇਰੇ ਕੋਲ ਕੈਸ਼ ਸੀਗਾ ਪਿਆ ਤੇ ਬਾਕੀ ਜਿਹੜਾ ਮੇਰੇ ਸੋਨੇ ਦੀ ਇੱਕ ਟੋਪਸ ਦੀ ਜੋੜੀਆਂ ਸੀ ਉਹ ਨਿਕਲ ਗਈ ਹੈ ਤੇ ਬਾਕੀ ਜਿਹੜਾ ਹਾਲੇ ਵਿੱਚ ਪਿਆ ਉਹ ਮੈਨੂੰ ਦੇਖਣ ਨਹੀਂ ਦੇ ਰਹੇ, ਕਹਿੰਦੇ ਹਾਲੇ ਕੁਛ ਨਹੀਂ ਦੇਖਣਾ, ਤੁਸੀਂ ਬਾਅਦ ਚੋਂ ਵੇਖੋ।
ਹੂੰ ਹੂੰ ਹੂੰ
ਹਾਲੇ ਤਾਂ ਪਤਾ ਨਹੀਂ ਕੀ ਕੀ ਭਾਜੀ ਗਿਆ ਹੋਣਾ।
ਹੂੰ
ਅਸੀਂ ਇਹੀ ਕਹਿੰਦੇ ਹਾਂ ਵੀ ਦੇਖੋ ਅੱਜ ਸਾਡੀ ਚੀਜ਼ਾਂ ਗਈਆਂ, ਕੁਛ ਵੀ ਹੈ, ਪਰ ਸਾਡੇ ਅੱਗੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਇਹ ਸ਼ੁਕਰ ਹੈ ਪਰਮਾਤਮਾ ਦਾ। ਕੱਲ੍ਹ ਨੂੰ ਕੀ ਪਤਾ।
ਕੀ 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 ਪੁਲਿਸ ਵਾਲੇ ਆਏ ਸੀ ਕੋਈ ਮੌਕੇ ਤੇ? ਕੁਛ ਉਹਨਾਂ ਨੇ ਕੋਈ ਅ, ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ, ਮੇਰੇ ਨਾਲ ਤਾਂ ਨਹੀਂ, ਮੇਰੇ ਹਸਬੈਂਡ ਨਾਲ ਗੱਲ ਹੋਈ ਹੈ।
ਹੂੰ
ਮੌਕੇ 'ਤੇ ਆਣ ਕੇ ਉਹਨਾਂ ਨੇ ਕਿਹਾ ਕੋਈ ਨਹੀਂ, ਤੁਸੀਂ ਕਰਾਂਗੇ ਅਸੀਂ।
ਹੂੰ
ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ, ਸਾਰੀ ਜਨਤਾ ਨੂੰ ਇਹ ਕਹਿੰਦੇ ਹਾਂ, ਇੱਕ ਦੂਸਰੇ ਦਾ ਧਿਆਨ ਰੱਖੋ ਔਰ ਆਪਣਾ ਇੱਕ ਦੂਸਰੇ ਨੂੰ ਇਹੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਦੇਖੋ ਅੱਜ ਤਾਂ ਸਾਡੇ ਨਗਦੀ ਗਏ ਨੇ, ਜੇਵਰ ਗਏ ਨੇ, ਕੱਲ੍ਹ ਨੂੰ ਸਾਡੀ ਜਾਨ ਦਾ ਵੀ ਨੁਕਸਾਨ ਹੋ ਸਕਦਾ ਸੀਗਾ।
ਹੂੰ
ਕੱਲ੍ਹ ਨੂੰ ਉਹਦੇ ਕੋਲ ਕੀ ਪਤਾ ਅਸੀਂ ਉੱਠ ਜਾਂਦੇ, ਕੱਲ੍ਹ ਨੂੰ ਤਿੱਖੀ ਚੀਜ਼ ਸਾਨੂੰ ਮਾਰ ਜਾਂਦਾ, ਕਿਸੇ ਨੂੰ ਵੀ ਲੱਗ ਸਕਦੀ ਸੀ। ਇਹ ਸਾਨੂੰ ਪਈ ਅਪੀਲ ਕਰਦੇ ਹਾਂ ਵੀ ਤੁਸੀਂ ਹੁਣ ਅੱਗੇ ਤੋਂ ਸਾਡੇ ਧਿਆਨ ਰੱਖੋ। ਇਹ ਗਲੀ 'ਚ ਅੱਗੇ ਵੀ ਦੋ ਹਾਦਸੇ ਹੋਏ ਸੀ, ਕੋਈ ਨਿਗਰਾਨੀ ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ ਭੈਣ ਜੀ, ਕਿੰਨੇ ਵਜੇ ਦਾ ਕੋਈ ਸਮਾਂ ਪਤਾ ਲੱਗਾ, ਕਿੰਨੇ ਕੁ ਵਜੇ ਦੀ ਚੋਰੀ ਹੋਈ ਹੈ?
ਭਾਜੀ ਇੱਥੇ ਸੀਸੀ ਕੈਮਰੇ 'ਚ ਪਤਾ ਲੱਗਿਆ ਸੀ ਦੋ ਢਾਈ ਦੇ ਕਰੀਬ ਹੈ, ਡੇਢ ਦੋ ਦੇ ਵਿੱਚ।
ਅੱਛਾ, ਸੀਸੀਟੀਵੀ ਆਈ ਹੈਗੀ ਹੈ?
ਹਾਂਜੀ ਹਾਂਜੀ, ਸੀਸੀ ਕੈਮਰੇ 'ਚ ਅ, ਡੇਢ ਦੇ ਵਿੱਚ ਉਹ ਆਇਆ ਕੋਠਿਆਂ ਤੋਂ ਤੇ ਸਾਡੇ ਮੇਰੇ ਖਿਆਲ ਦੋ ਕੁ ਢਾਈ ਦੇ ਵਿੱਚ ਵਿੱਚ ਸਾਡੇ ਘਰ ਦੇ ਵਿੱਚ ਵੜਿਆ ਹੋਣਾ, ਕਿਉਂਕਿ ਉਹ ਸਾਰੇ ਕੋਠੇ ਟੱਪ ਟੱਪ ਕੇ ਟਾਈਮ ਦੇ ਅਕੋਰਡਿੰਗ ਅਸੀਂ ਇਹੀ ਅੰਦਾਜ਼ਾ ਲਗਾਇਆ ਵੀ ਦੋ ਢਾਈ ਵਿੱਚ ਸਾਡੀ ਚੋਰੀ ਕੀਤੀ ਉਹਨੇ।
ਅੱਛਾ, ਉਹਦੇ 'ਚ ਪਤਾ ਲੱਗ ਗਿਆ? ਹੂੰ ਹੂੰ ਦੋ ਹੂੰ
ਹਾਂਜੀ, ਲੱਕੀ ਮਹਿਤਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਸਤੀ ਟੈਂਕਾਂ ਵਾਲੀ, ਗਲੀ ਨੰਬਰ ਗਿਆਰਾਂ, ਮਕਾਨ ਨੰਬਰ ਵੀਹ ਹੈ ਜੀ ਮੇਰਾ।
ਹੂੰ
ਅਤੇ ਰਾਤ ਨੂੰ ਮੇਰੇ ਘਰ ਚੋਰੀ ਹੋਈ ਹੈ ਜੀ ਜਿਹੜੀ, ਅਤੇ ਚੋਰ ਕੋਠੇ ਟੱਪ ਟੱਪ ਕੇ, ਪੰਜ ਛੇ ਕੋਠੇ ਟੱਪ ਕੇ ਮੇਰੇ ਘਰ ਆਏ ਆ, ਕਿਉਂਕਿ ਮੇਰੇ ਕੋਠੇ ਨੂੰ ਤਾਂ ਦਰਵਾਜ਼ਾ ਨਹੀਂ ਲੱਗਾ ਉੱਤੋਂ ਦੀ, ਉਹ ਥਾਣੀ ਪੌੜੀਆਂ ਥਾਣੀ ਤਿੰਨ ਮੰਜ਼ਿਲਾਂ ਟੱਪ ਕੇ ਅਤੇ ਮੇਰੇ ਵੱਲ ਆ ਕੇ ਮੇਰੀਆਂ ਅਲਮਾਰੀਆਂ ਦੇ ਤਾਲੇ ਤੂਲੇ ਦੇਖ ਲਓ ਖੁੱਲ੍ਹੇ ਪਏ, ਸਭ ਕੁਛ ਖੋਲ੍ਹ ਕੇ ਅਤੇ ਸਮਾਨ ਨਗਦੀ ਵੀ ਲੈ ਗਏ ਆ ਅਤੇ ਇੱਕ ਸੈੱਟ ਜਿਹੜਾ ਸਾਨੂੰ ਅਜੇ ਤਾਂ ਦੇਖਿਆ ਸੀ ਉਹ ਹੈ ਵੀ ਇੱਕ ਸਾਡਾ ਉਹ ਸਮਾਨ ਚਲਾ ਗਿਆ ਸੋਨੇ ਦਾ, ਬਾਕੀ ਅਸੀਂ ਅਜੇ ਤੱਕ ਦੇਖਿਆ ਨਹੀਂ ਹੈ ਸਾਰਾ ਕੁਝ।
ਹੂੰ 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 ਕੀ ਪਤਾ ਲੱਗਾ ਵੀ ਚੋਰ ਕਿੱਧਰੋਂ ਆਏ ਸੀ ਜਾਂ ਕਿਵੇਂ ਚੋਰੀ ਹੋਈ ਹੈ?
ਇਹ ਕੋਠਿਆਂ ਟੱਪ ਕੇ ਆਏ ਆ ਜੀ, ਸੀ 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 ਕੈਮਰਿਆਂ 'ਚ ਦੇਖ ਲਿਆ ਅਸੀਂ, ਪੁਲਿਸ ਪ੍ਰਸ਼ਾਸਨ ਨੂੰ ਵੀ ਦਿਖਾਤਾ, ਉਹਨਾਂ ਨੇ ਵੀ ਕੈਮਰਿਆਂ 'ਚ ਦੇਖ ਲਿਆ।
ਹੂੰ ਹੂੰ ਹੂੰ
ਇਹ ਕੋਠੇ ਤੋਂ ਬੰਦਾ ਚੜ੍ਹਦਾ ਵੀ ਪਿਆ, ਉਹਨੇ ਮੂੰਹ ਢੱਕਿਆ ਹੋਇਆ ਸਾਰਾ ਕੁਛ, ਤੇ ਇੱਕ ਆਹ ਕੋਠੇ ਟੱਪ ਟੱਪ ਕੇ ਆ ਰਿਹਾ ਸਾਰੇ ਕੋ।
ਹੂੰ ਇਹ ਸੀਸੀਟੀਵੀ ਚ ਆ ਗਿਆ?
ਹਾਂਜੀ, ਸੀ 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 ਕੈਮਰੇ 'ਚ।
ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕਰਤੀ ਹੈ, ਪੁਲਿਸ ਆਈ ਹੈ, ਪੁਲਿਸ ਆ ਕੇ ਦੇਖ ਗਈ, ਮੌਕਾ ਦੇਖ ਗਈ ਹੈ ਪੁਲਿਸ।
ਹੂੰ ਹੂੰ
ਉਹਨਾਂ ਨੂੰ ਪੁਲਿਸ ਜੋ ਕਾਰਵਾਈ ਕਰੇਗੀ, ਅਸੀਂ ਉਹਨਾਂ ਦੇ ਨਾਲ ਹਾਂ, ਪੁਲਿਸ ਦੇ ਨਾਲ ਉਹ ਕਾਰਵਾਈ ਕਰਨ।
ਹੂੰ ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਪੁਲਿਸ ਆਪਣਾ ਦੇਖਣਾ ਚਾਹੀਦਾ, ਚੋਰੀ ਉਹ ਰੋਕਣੀ ਚਾਹੀਦੀ ਹੈ।
ਹੂੰ
ਤੇ ਇਹ ਹੈ ਅਸੀਂ ਪ੍ਰਸ਼ਾਸਨ ਨੂੰ ਇਹੀ ਮ- ਕਹਿੰਦੇ ਹਾਂ ਵੀ ਸਾਰੀ ਚੋਰੀ ਰੋਕਣ, ਬੰਦਿਆਂ ਨੂੰ ਦੇਖਣ ਵੀ ਪੁਲਿਸ ਮੁਲਾਜ਼ਮ ਵੀ ਹੈ, ਉਹ ਵੀ ਉਹਨਾਂ ਨੂੰ ਵੀ ਹੈ, ਉਹ ਉਹਨਾਂ ਦੀ ਨਿਗਾਹ ਰੱਖਣ ਕੌਣ ਹੈ, ਕਿਹੜੇ ਬੰਦੇ ਹੈ, ਚੋਰੀ ਦੇਖਣ।
ਹੂੰ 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 ਹੂੰ।
ਅਸੀਂ ਤਾਂ ਇਹੀ ਕਹਿੰਦੇ ਹਾਂ ਹੋਰ ਹੋਰ ਗਲੀ 'ਚ ਨਾ ਹੋਣ, ਵੀ ਇਹ ਚੀਜ਼ ਨੂੰ ਦੇਖਣਾ ਚਾਹੀਦਾ, ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ।
ਅੱਜ ਤਾਂ ਤੋਂ ਬਾਅਦ ਫੋਨ ਤੇ ਗੱਲ ਕੀਤੀ ਹੈ।
ਚੋਰ ਜਿਹੜਾ ਇਹ ਉਧਰੋਂ ਦਸ ਘਰ ਟੱਪ ਕੇ ਆਇਆ ਉੱਪਰ ਦੀ।
ਉਸ ਤੋਂ ਬਾਅਦ ਕੀ ਹੋਇਆ, ਮੈਂ ਕਿਹਾ ਚੱਲ ਮੈਂ ਨਹਾ ਲੈਂਦੀ ਹਾਂ, ਮੈਂ ਪਿਛਲੇ ਕਮਰੇ 'ਚ ਹਾਲੇ ਤਾਲਾ ਲਾਉਂਦੇ ਆ ਭਾਜੀ, ਆ ਰਾਤੀ ਤਾਲਾ ਨਹੀਂ ਲਗਾਇਆ, ਇਹਨਾਂ ਦੀ ਤਬੀਅਤ ਖਰਾਬ ਤੇ
ਉੱਪਰ ਇਹਨਾਂ ਦੇ ਨਾ ਜਿਹੜੀਆਂ ਪੌੜੀਆਂ, ਉਹਨੂੰ ਦਰਵਾਜ਼ਾ ਨਹੀਂ ਲੱਗਾ ਹੋਇਆ, ਖਾਲੀ ਹੈ ਉੱਪਰ। ਹਾਂਜੀ, ਬਾਕੀ ਦੇਖਦੇ ਹਾਂ
ਬਾਕੀ ਤੁਸੀਂ ਕੀ ਕਾਰਵਾਈ
ਮੈਂ ਬਸ
ਜੀ,
ਕਰ ਰਹੇ ਹੋ? ਕੀ ਕਾਰਵਾਈ ਕਰ ਰਹੇ ਹੋ?
ਉਧਰ ਕਮਰੇ 'ਚ ਧੁੱਪ ਲਿਆਉਣ ਗਈ ਹਾਂ ਤੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਬਸ
ਕਾਰਵਾਈ ਜਾਂਚ ਕਰਦੇ ਹਾਂ ਜੀ ਇਹਦੀ। ਠੀਕ ਹੈ
ਭਾਈ, ਲਗਾਤਾਰ ਚੋਰੀਆਂ ਵੱਧਦੀਆਂ ਪਈਆਂ, ਲੋਕ ਪਰੇਸ਼ਾਨ ਹੋ ਰਹੇ ਆ ਤੇ ਲੋਕ ਵੀ ਮੰਗ ਕਰਦੇ ਆ ਵੀ ਜ- ਕਾਰਵਾਈ ਜਿਹੜੀ ਸਖਤ ਹੋਣੀ ਚਾਹੀਦੀ ਹੈ।
ਸਾਰੀ ਅਲਮਾਰੀ ਮੇਰੀ ਖੋਲੀ ਪਈ ਹੈ ਤੇ ਸਾਰਾ ਥੱਲੇ ਸਮਾਨ ਖਿਲਰਿਆ ਤੇ ਕੁਛ ਪੈਸੇ ਵੀ ਲੈ ਗਏ ਨੇ ਇਹਨਾਂ ਦੇ, ਕਮੇਟੀਆਂ ਦੇ ਪੈਸੇ ਸੀ, ਕੁਛ ਕੈਸ਼ ਪਿਆ ਸੀਗਾ, ਉਹ ਵੀ ਚੱਕ ਕੇ ਲੈ ਗਏ, ਇੱਕ ਟੇਬਲ ਲੈ ਗਏ।
ਸਰ, ਫੜੇ ਗਏ ਤੇ ਸਖਤੀ ਕਰਾਂਗੇ ਜੀ। ਠੀਕ ਹੈ ਜੀ, ਬਣਦੀ ਕਾਰਵਾਈ ਇਹਨਾਂ ਤੇ ਕਰਾਂਗੇ।
ਬਾਕੀ ਹਾਲੇ ਫਰੋਲਾਂਗੇ ਤਾਂ ਭਾਜੀ।